ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਵਿਚਾਰ ਕਰਨੀ ਹੈ ਮਨੁੱਖ ਦੇ ਸੁਭਾਅ ਦੇ ਬਾਰੇ। ਇਸ ਦਾ ਮਨੁੱਖ ਦਾ ਸੁਭਾਅ ਐਸਾ ਹੈ, ਜੇ ਕਿਸੇ ਦੀ ਮਦਦ ਕਰ ਦਿੰਦਾ ਹੈ, ਕਿਸੇ ਦੀ ਸਹਾਇਤਾ ਕਰਦਾ ਹੈ ਕਿਸੇ ਕੰਮ ਦੇ ਵਿੱਚ, ਤੇ ਉਸ ਨੂੰ ਕੁਝ ਸਮੇਂ ਬਾਅਦ ਜਣਾਉਂਦਾ ਹੈ, ਜਤਾਉਂਦਾ ਹੈ, ਮੈਂ ਤੇਰੀ ਮਦਦ ਕੀਤੀ ਹੈ। ਇਹ ਸੁਭਾਅ ਹੈ ਮਨੁੱਖ ਦਾ। ਕਿਸੇ ਦੀ ਸਹਾਇਤਾ ਕਰ ਦਿੱਤੀ ਰੁਪਏ ਪੈਸੇ ਨਾਲ ਜਾਂ ਕਿਸੇ ਹੋਰ ਤਰ੍ਹਾਂ ਕਿਸੇ ਦੀ ਸਹਾਇਤਾ ਕੀਤੀ, ਤਾਂ ਸਾਰੀ ਉਮਰ ਉਸ ਨੂੰ ਜਤਾਉਂਦਾ ਰਹਿੰਦਾ ਹੈ ਕਿ ਫਲਾਨੇ ਸਮੇਂ ਮੈਂ ਤੇਰੀ ਮਦਦ ਕੀਤੀ ਹੈ। ਇਹ ਸੁਭਾਅ ਦੇ ਵਿੱਚ ਬਣਿਆ ਹੋਇਆ ਹੈ ਮਨੁੱਖ ਦੇ। ਐਸੀ ਇੱਕ ਵਾਰਤਾ ਆਉਂਦੀ ਹੈ, ਇੱਕ ਰਾਜਾ ਬੜੇ ਦਿਆਲੂ ਸੁਭਾਅ ਦਾ ਮਾਲਕ ਹੈ। ਸਾਰੇ ਆਏ ਗਏ ਸਵਾਲੀਆਂ ਦੀ ਗੱਲ ਸੁਣਦਾ ਹੈ। ਢੰਡੋਰਾ ਪਟਵਾ ਰੱਖਿਆ ਹੈ ਇਸਨੇ ਆਪਣੇ ਰਾਜ ਦੇ ਵਿੱਚ ਕਿ ਮੇਰੇ ਰਾਜ ਦੇ ਵਿੱਚ ਕੋਈ ਭੁੱਖਾ ਨਾ ਸੌਂਵੇ, ਕੋਈ ਬਿਨਾਂ ਛੱਤ ਤੋਂ ਨਾ ਹੋਵੇ। ਭਾਈ, ਜੇ ਕਿਸੇ ਨੂੰ ਕੋਈ ਜ਼ਰੂਰਤ ਹੈ ਮੇਰੇ ਕੋਲੇ ਆਵੇ, ਮੈਂ ਉਸ ਦੀ ਹਰ ਜ਼ਰੂਰਤ ਪੂਰਨ ਕਰਾਂਗਾ, ਪੂਰਨ ਕਰਾਂਗਾ ਉਸ ਦੀ ਜ਼ਰੂਰਤ। ਇਸ ਤਰ੍ਹਾਂ ਦਾ ਸੁਭਾਅ ਹੈ ਰਾਜੇ ਦਾ। ਤੇ ਰਾਜਾ ਹਰ ਰੋਜ਼ ਆਪਣੀ ਪ੍ਰਜਾ ਦੇ ਵਿੱਚ ਵਿਚਰਦਾ ਰਹਿੰਦਾ ਹੈ। ਕੀ ਕਰਦਾ ਹੈ? ਬਾਜ਼ਾਰ ਦੇ ਵਿੱਚ ਜਾਂਦਾ ਹੈ, ਜੇ ਕੋਈ ਜ਼ਰੂਰਤਮੰਦ ਮਿਲਦਾ ਹੈ ਰਸਤੇ ਦੇ ਵਿੱਚ, ਉਸ ਦੀ ਉੱਥੇ ਹੀ ਗੱਲ ਸੁਣਦਾ ਹੈ ਤੇ ਆਖ ਦਿੰਦਾ ਹੈ, ਭਾਈ ਜੇ ਜ਼ਰੂਰਤ ਹੈ ਕਿਸੇ ਵੀ ਚੀਜ਼ ਦੀ ਮੇਰੇ ਤੋਂ ਮੰਗ ਲਵੋ। ਇਸ ਤਰ੍ਹਾਂ ਦਾ ਰਾਜਾ ਹੈ। ਤੇ ਇਹ ਰਾਜਾ ਕੀ ਹੋਇਆ, 2-3 ਦਿਨ ਲਗਾਤਾਰ ਬਾਜ਼ਾਰ ਦੇ ਵਿੱਚ ਜਾਂਦਾ ਹੈ ਤਾਂ ਇਸ ਨੂੰ ਇੱਕ ਸਾਧੂ ਹਰ ਰੋਜ਼ ਮਿਲਦਾ ਹੈ। ਕਦੇ ਬਾਜ਼ਾਰ ਦੇ ਵਿੱਚ ਟੁਰਿਆ ਫਿਰਦਾ ਹੁੰਦਾ ਹੈ, ਕਦੇ ਕਿਤੇ ਬੈਠਾ ਹੁੰਦਾ ਹੈ। ਇਹ ਸਾਧੂ ਦੀ ਅਵਸਥਾ ਹੈ, ਪਾਠੇ ਇਸ ਦੇ ਕੱਪੜੇ ਪਾਏ ਹੋਏ ਹਨ, ਮੈਲੇ ਕੱਪੜੇ ਪਾਏ ਹੋਏ ਹਨ, ਹੱਥ ਦੇ ਵਿੱਚ ਮਾਲਾ, ਇੱਕ ਪਾਸੇ ਕਮੰਡਲ ਹੈ ਤੇ ਬੈਠਾ ਹੁੰਦਾ ਹੈ। ਜਾਂ ਕਿਧਰੇ ਇਸ ਨੂੰ ਟੁਰਿਆ ਫਿਰਦਾ ਮਿਲ ਜਾਂਦਾ ਹੈ ਸਾਧੂ, ਬਾਜ਼ਾਰ ਦੇ ਵਿੱਚ ਹੀ ਰਹਿੰਦਾ ਹੈ, ਮੰਗਦਾ ਕੁਝ ਨਹੀਂ ਕਿਸੇ ਤੋਂ। ਤੇ ਇਹ ਰਾਜਾ ਲੰਘਦੇ ਕਰਦੇ ਉਸ ਸਾਧੂ ਨੂੰ ਵੇਖਦਾ ਹੈ। ਅੱਜ ਬਾਜ਼ਾਰ ਦੇ ਵਿੱਚ ਜਾਂਦਾ ਹੈ ਤਾਂ ਫਿਰ ਉਸ ਸਾਧੂ ਦੇ ਉੱਤੇ ਇਸ ਰਾਜੇ ਦੀ ਨਜ਼ਰ ਪੈ ਜਾਂਦੀ ਹੈ ਤੇ ਰੋਕ ਲੈਂਦਾ ਹੈ ਉਸ ਨੂੰ। ਮਹਾਪੁਰਸ਼ੋ, ਮੈਂ ਇਸ ਦੇਸ਼ ਦਾ ਰਾਜਾ ਹਾਂ, ਸਾਧੂ ਜਨ ਨੂੰ ਕਹਿਣ ਲੱਗਾ, ਰਾਜਾ, ਮੈਂ ਇਸ ਦੇਸ਼ ਦਾ ਰਾਜਾ ਹਾਂ ਤੇ ਮੈਨੂੰ ਇਹ ਲੱਗਦਾ ਹੈ ਤੁਹਾਨੂੰ ਮੇਰੀ ਕੀਤੀ ਹੋਈ ਅਪੀਲ ਨਹੀਂ ਸੁਣੀ। ਮੈਂ ਸਾਰੇ ਰਾਜ ਦੇ ਵਿੱਚ ਕਹਿ ਰੱਖਿਆ ਹੈ ਭਾਈ, ਜੇ ਕਿਸੇ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਕੱਪੜਾ ਲੱਤਾ, ਖਾਣ ਪੀਣ ਲਈ, ਘਰ-ਬਾਰ ਲਈ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਮੇਰੇ ਤੋਂ ਮੰਗ ਲਵੋ ਭਾਈ। ਤੇ ਤੁਹਾਡੀ ਅਵਸਥਾ ਵੀ ਮੈਨੂੰ ਠੀਕ ਨਹੀਂ ਲੱਗ ਰਹੀ, ਤੁਸੀਂ ਪਾਟੇ ਹੋਏ ਕੱਪੜੇ ਪਾਏ ਹੋਏ ਨੇ ਤੇ ਵੇਸ਼ਭੂਸ਼ਾ ਤੁਹਾਡੀ ਐਸੀ ਹੈ ਜਿਵੇਂ ਤੁਹਾਨੂੰ ਬਹੁਤ ਜ਼ਰੂਰਤ ਹੈ। ਤੁਸੀਂ ਮਹਾਂਪੁਰਸ਼ੋ, ਜੋ ਚੀਜ਼ ਚਾਹੀਦੀ ਹੈ ਤੁਸੀਂ ਮੇਰੇ ਤੋਂ ਮੰਗ ਕੇ ਲੈ ਲਵੋ। ਇਹ ਰਾਜਾ ਸਾਧੂ ਨੂੰ ਆਖਣ ਲੱਗਿਆ ਤੇ ਸਾਧੂ ਅੱਗੋਂ ਮੁਸਕਰਾ ਪੈਂਦਾ ਹੈ, ਕਹਿਣ ਲੱਗਿਆ, ਰਾਜਨ, ਮੈਨੂੰ ਤੁਹਾਡੇ ਆਦੇਸ਼ ਦਾ ਪਤਾ ਹੈ ਤੁਸੀਂ ਕੀ ਕਹਿ ਰੱਖਿਆ ਹੈ, ਪਰ ਮੈਂ ਤੁਹਾਡੇ ਤੋਂ ਮੰਗ ਨਹੀਂ ਸਕਦਾ। ਰਾਜਾ ਬੜਾ ਹੈਰਾਨ ਹੁੰਦਾ ਹੈ, ਕਹਿਣ ਲੱਗਿਆ, ਕਿਉਂ ਭਾਈ ਮਹਾਂਪੁਰਸ਼ੋ, ਬਾਬਾ ਜੀ, ਤੁਸੀਂ ਮੇਰੇ ਤੋਂ ਮੰਗ ਕਿਉਂ ਨਹੀਂ ਸਕਦੇ? ਸਾਧੂ ਜਨ ਕਹਿਣ ਲੱਗੇ, ਰਾਜਨ, ਇੱਕ ਮੰਗਤਾ ਦੂਸਰੇ ਮੰਗਤੇ ਤੋਂ ਕਿਵੇਂ ਮੰਗ ਸਕਦਾ ਹੈ? ਤੂੰ ਵੀ ਮੰਗਤਾ ਹੈ ਤੇ ਮੈਂ ਵੀ ਮੰਗਤਾ, ਆਪਣੇ ਦੋਨਾਂ ਦੀ ਪਦਵੀ ਇੱਕ ਹੈ ਤੇ ਮੈਂ ਤੇਰੇ ਤੋਂ ਕੀ ਮੰਗਾਂ, ਤੂੰ ਮੈਨੂੰ ਕੀ ਦੇਣ ਜੋਗਾ ਹੈ? ਰਾਜਾ ਬੜਾ ਹੈਰਾਨ ਹੁੰਦਾ ਹੈ, ਕਹਿਣ ਲੱਗਿਆ, ਬਾਬਾ ਜੀ, ਮੈਂ ਤੁਹਾਨੂੰ ਹੁਣੇ ਦੱਸਿਆ ਹੈ ਕਿ ਮੈਂ ਇਸ ਦੇਸ਼ ਦਾ ਰਾਜਾ ਹਾਂ, ਸਭਨਾਂ ਦੀਆਂ ਲੋੜਾਂ ਪੂਰੀਆਂ ਕਰ ਸਕਦਾ ਹਾਂ, ਮੈਥੋਂ ਤੁਸੀਂ ਮੰਗ ਸਕਦੇ ਹੋ ਜੋ ਮੰਗਣਾ ਹੈ। ਸਾਧੂ ਜਨ ਮੁਸਕਰਾ ਕੇ ਕਹਿਣ ਲੱਗੇ, ਰਾਜਨ, ਇੱਕ ਵਾਰਤਾ ਸੁਣਾਉਣਾ ਹਾਂ ਮੈਂ ਤੁਹਾਨੂੰ ਭਾਈ। ਇੱਕ ਵਾਰ ਇੱਕ ਨੇਤਰਹੀਣ ਮੰਗਤਾ ਹੁੰਦਾ ਹੈ। ਇਹ ਮੰਗਤਾ ਬਾਜ਼ਾਰ ਦੇ ਵਿੱਚੋਂ ਮੰਗ ਮੰਗ ਕੇ ਆਪਣਾ ਸਮਾਂ ਪਾਸ ਕਰਦਾ ਹੈ। ਰੋਜੀ ਰੋਟੀ ਇਸ ਦੀ ਮੰਗਣਾ ਹੀ ਹੈ। ਹੱਥ ਦੇ ਵਿੱਚ ਕਾਸਾ ਫੜਿਆ ਹੁੰਦਾ ਹੈ ਤੇ ਮੰਗਣ ਲਈ ਬਾਜ਼ਾਰ ਦੇ ਵਿੱਚ ਚੱਲਿਆ ਜਾਂਦਾ ਹੈ। ਤੇ ਇਸ ਦੇ ਜੋ ਕੰਨ ਹਨ, ਕੋਈ ਵੀ ਨੇਤਰਹੀਣ ਬੰਦਾ ਹੈ, ਜਿਹੜਾ ਵੀ ਅੰਨ੍ਹਾ ਬੰਦਾ ਹੁੰਦਾ ਹੈ, ਉਸ ਦੇ ਕੰਨ ਬੜੇ ਸ਼ਕਤੀਸ਼ਾਲੀ ਹੁੰਦੇ ਨੇ। ਇਸ ਨੂੰ ਪੈੜ ਚਾਲ ਤੋਂ ਪਤਾ ਲੱਗ ਜਾਂਦਾ ਹੈ ਕੋਈ ਮੇਰੇ ਵੱਲ ਆ ਰਿਹਾ ਹੈ ਜਾਂ ਕੋਈ ਜਾ ਰਿਹਾ ਹੈ। ਪੈੜ ਚਾਲ ਤੋਂ ਇਸ ਨੂੰ ਪਤਾ ਲੱਗ ਜਾਂਦਾ ਹੈ। ਇਸ ਨੇ ਕਾਸਾ ਹੱਥ ਵਿੱਚ ਫੜਿਆ ਹੋਇਆ ਹੈ, ਜੋ ਮੰਗਣ ਵਾਲਾ ਠੂਠਾ ਹੁੰਦਾ ਹੈ, ਹੱਥ ਵਿੱਚ ਫੜਿਆ ਤੇ ਟੁਰਿਆ ਜਾ ਰਿਹਾ ਹੈ ਤੇ ਇਸ ਨੂੰ ਪੈੜ ਚਾਲ ਸੁਣਾਈ ਦਿੰਦੀ ਹੈ, ਅੱਗੋਂ ਕੋਈ ਆ ਰਿਹਾ ਹੈ। ਇਸ ਨੂੰ ਮਹਿਸੂਸ ਹੋਇਆ ਕਿ ਕੋਈ ਆ ਰਿਹਾ ਹੈ ਤੇ ਇਸ ਨੇ ਜਾ ਕਾਸਾ ਅੱਗੇ ਕਰ ਦਿੱਤਾ ਤੇ ਜੋ ਆਉਣ ਵਾਲੇ ਕਦਮ ਸਨ ਉਹ ਵੀ ਇਸ ਦੇ ਸਾਹਮਣੇ ਆ ਕੇ ਰੁਕ ਜਾਂਦੇ ਨੇ। ਇਹ ਮੰਗਤਾ ਸੋਚਦਾ ਹੈ ਕਿ ਸਾਹਮਣੇ ਆਉਣ ਵਾਲਾ ਮਨੁੱਖ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਮੇਰੇ ਕਾਸੇ ਦੇ ਵਿੱਚ ਮੈਨੂੰ ਖੈਰ ਪਾਵੇਗਾ, ਕੁਝ ਪੈਸੇ ਮੇਰੇ ਇਹ ਠੂਠੇ ਦੇ ਵਿੱਚ ਪਾ ਦੇਵੇਗਾ।
ਖੜ੍ਹ ਗਿਆ ਹੈ ਸਾਹਮਣੇ ਤੇ ਉਡੀਕ ਰਿਹਾ ਹੈ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ, ਕਾਫੀ ਸਮਾਂ ਬਤੀਤ ਹੋ ਜਾਂਦਾ ਹੈ ਇਸੇ ਤਰ੍ਹਾਂ ਖੜ੍ਹਿਆਂ ਨੂੰ। ਸਾਹਮਣੇ ਆਉਣ ਵਾਲਾ ਮਨੁੱਖ ਵੀ ਇਸ ਦੇ ਸਾਹਮਣੇ ਖੜ੍ਹਾ ਹੈ ਤੇ ਇਹ ਅੰਨ੍ਹਾ ਮੰਗਤਾ ਵੀ ਖੜ੍ਹਾ ਹੈ। ਜਦੋਂ ਸਮਾਂ ਬਤੀਤ ਹੋਇਆ, ਆਉਂਦੇ ਜਾਂਦੇ ਰਾਹੀ ਵੇਖ ਰਹੇ ਨੇ ਕਿ ਇਹ ਦੋਵੇਂ ਜਾਣੇ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਹੋਏ ਨੇ ਤੇ ਇੱਕ ਸੁਜਾਖਾ ਮਨੁੱਖ ਕੋਲ ਆ ਜਾਂਦਾ ਹੈ ਲੰਘਦਾ ਹੋਇਆ ਰਾਹੀ, ਆ ਕੇ ਕਹਿਣ ਲੱਗਿਆ, ਬਾਬਾ ਜੀ, ਤੁਸੀਂ ਕਿਤਨੀ ਦੇਰ ਦੇ ਇਸ ਮਨੁੱਖ ਦੇ ਸਾਹਮਣੇ ਖੜ੍ਹੇ ਹੋ, ਕੀ ਗੱਲ ਹੈ? ਆਖਣ ਲੱਗਿਆ, ਭਾਈ ਇਹ ਮੇਰੇ ਜਜਮਾਨ ਨੇ ਤੇ ਮੈਂ ਇਹਨਾਂ ਤੋਂ ਮੰਗਣਾ ਹੈ, ਇਹ ਮੈਨੂੰ ਕੁਝ ਦੇਣਗੇ ਤਾਂ ਮੈਂ ਅੱਗੇ ਜਾਵਾਂ, ਕੁਝ ਮੈਨੂੰ ਦੇਣ, ਮੇਰੇ ਠੂਠੇ ਦੇ ਵਿੱਚ ਕੁਝ ਪਾਉਣ, ਕੋਈ ਰੁਪਈਆ ਪੈਸਾ ਮੇਰੇ ਇਸ ਕਾਸੇ ਦੇ ਵਿੱਚ ਪਾ ਦੇਣ ਤੇ ਮੈਂ ਅੱਗੇ ਜਾਵਾਂ। ਤੇ ਉਹ ਜੋ ਯਾਤਰੀ ਖੜ੍ਹਾ ਹੈ ਕੋਲੇ, ਕਹਿਣ ਲੱਗਿਆ, ਬਾਬਾ ਜੀ, ਇਹ ਜੋ ਤੁਹਾਡੇ ਸਾਹਮਣੇ ਖੜ੍ਹੇ ਹਨ, ਇਹ ਵੀ ਤੁਹਾਡੇ ਵਾਂਗੂ ਨੇਤਰਹੀਣ ਨੇ, ਅੰਨ੍ਹੇ ਨੇ ਤੇ ਇਹ ਵੀ ਮੰਗਤਾ ਹੀ ਹੈ। ਜਿਸ ਤਰ੍ਹਾਂ ਤੁਸੀਂ ਮੰਗ ਰਹੇ ਹੋ ਤੇ ਇਹ ਵੀ ਠੂਠਾ ਲੈ ਕੇ ਖੜ੍ਹਾ ਹੈ ਤੁਹਾਡੇ ਸਾਹਮਣੇ ਕਿ ਇਹ ਤੁਸੀਂ ਮੈਨੂੰ ਕੁਝ ਦੇਵੋਗੇ, ਤੇ ਤੁਸੀਂ ਵੀ ਉਸ ਤੇ ਆਸ ਲਾਈ ਰੱਖੀ ਹੈ ਕਿ ਉਹ ਤੁਹਾਨੂੰ ਕੁਝ ਦੇਵੇਗਾ, ਪਰ ਤੁਸੀਂ ਦੋਵੇਂ ਹੀ ਮੰਗਤੇ ਹੋ, ਦੋਵੇਂ ਹੀ ਮੰਗਤੇ ਹੋ ਤੇ ਅੱਖਾਂ ਤੋਂ ਅੰਨ੍ਹੇ ਹੋ। ਤੁਹਾਨੂੰ ਇਹ ਲੱਗਦਾ ਹੈ ਕਿ ਉਹ ਮੈਨੂੰ ਕੁਝ ਦੇਵੇਗਾ ਤੇ ਉਸ ਨੂੰ ਇਹ ਲੱਗਦਾ ਹੈ ਕਿ ਉਹ ਮੈਨੂੰ ਕੁਝ ਦੇਵੇਗਾ। ਇੱਕ ਦੂਜੇ ਦੇ ਸਾਹਮਣੇ ਖੜ੍ਹੇ ਹੋਏ ਹੋ। ਉਹ ਮੰਗਤਾ ਮੱਥੇ ਤੇ ਹੱਥ ਮਾਰਦਾ ਹੈ ਤੇ ਅੱਗੇ ਵੱਲ ਨੂੰ ਚਲਿਆ ਜਾਂਦਾ ਹੈ। ਸੋਚਦਾ ਹੈ, ਮੰਗਤਾ ਮੰਗਤੇ ਨੂੰ ਕੀ ਦੇਵੇਗਾ, ਜਿਹੜਾ ਅੱਗੋਂ ਮੰਗਣ ਲੱਗਿਆ ਹੈ ਉਹਨੇ ਕੀ ਦੇਣਾ ਹੈ। ਇਹ ਕਹਿ ਕੇ ਅੱਗੇ ਚਲਿਆ ਜਾਂਦਾ ਹੈ। ਤੇ ਸਾਧੂ ਜਨ ਕਹਿਣ ਲੱਗੇ, ਰਾਜਨ, ਇਹੀ ਆਪਣੀ ਅਵਸਥਾ ਹੈ, ਇਹੀ ਆਪਣੀ ਅਵਸਥਾ ਹੈ। ਮੈਂ ਲੋਕਾਂ ਤੋਂ ਮੰਗਦਾ ਫਿਰ ਰਿਹਾ ਹਾਂ ਤੇ ਤੁਸੀਂ, ਮੈਂ ਹਰ ਰੋਜ਼ ਵੇਖਦਾ ਹਾਂ ਉਸ ਅਕਾਲ ਪੁਰਖ ਦੇ ਦਰ ਤੇ, ਮੰਦਰ ਮਸਜਿਦ ਦੇ ਜਾ ਕੇ ਅੱਗੇ ਤੁਸੀਂ ਆਪਣੀ ਝੋਲੀ ਫੈਲਾਈ ਬੈਠੇ ਹੁੰਦੇ ਹੋ। ਮੈਂ ਹਰ ਰੋਜ਼ ਵੇਖਦਾ ਹਾਂ ਤੁਸੀਂ ਆਉਣ ਲੱਗੇ ਮੰਦਰ ਦੇ ਵਿੱਚ ਜਾ ਕੇ ਸਜਦਾ ਕਰਦੇ ਹੋ, ਝੋਲੀ ਅੱਡ ਕੇ ਉਸ ਪਰਮੇਸ਼ਰ ਤੋਂ ਦਾਤਾਂ ਮੰਗਦੇ ਹੋ ਤੇ ਉਸ ਪਰਮੇਸ਼ਰ ਦੀਆਂ ਦਾਤਾਂ ਦਿੱਤੀਆਂ ਹੋਈਆਂ ਨੂੰ ਤੁਸੀਂ ਅੱਗੇ ਜਾ ਕੇ ਹੋਰ ਲੋਕਾਂ ਨੂੰ ਵੰਡਦੇ ਹੋ, ਹੋਰ ਲੋਕਾਂ ਨੂੰ ਕਹਿ ਰਹੇ ਹੋ ਕਿ ਮੇਰੇ ਤੋਂ ਆ ਕੇ ਮੰਗ ਲਵੋ। ਤੁਸੀਂ ਅੱਗਿਓਂ ਦਿੱਤੀਆਂ ਹੋਈਆਂ ਮੰਗਾਂ, ਮੰਗ ਕੇ ਲਿਆਂਦੀਆਂ ਹੋਈਆਂ ਦਾਤਾਂ ਆਪਣੇ ਨਾਮ ਤੇ ਲੋਕਾਂ ਨੂੰ ਦੇਈ ਜਾ ਰਹੇ ਹੋ। ਤੇ ਫਿਰ ਜੇ ਮੈਂ ਤੁਹਾਡੇ ਤੋਂ ਹੀ ਮੰਗਣਾ ਹੈ ਤੇ ਤੁਸੀਂ ਗਾਂਹੋਂ ਮੰਗ ਕੇ ਦੇਣਾ ਹੈ, ਤੇ ਮੈਂ ਸਿੱਧਾ ਪਰਮੇਸ਼ਰ ਤੋਂ ਕਿਉਂ ਨਾ ਮੰਗਾਂ? ਮੈਂ ਜਾ ਕੇ ਉਸੇ ਅੱਗੇ ਝੋਲੀ ਅੱਡਦਾ ਹਾਂ ਜੋ ਸਭਨਾਂ ਨੂੰ ਬਖਸ਼ਣਹਾਰ ਹੈ, ਜੋ ਤੈਨੂੰ ਵੀ ਦਿੰਦਾ ਹੈ ਰਾਜਨ, ਮੈਂ ਉਸੇ ਤੋਂ ਮੰਗਦਾ ਹਾਂ। ਮੈਂ ਤੇਰੇ ਤੋਂ ਨਹੀਂ ਮੰਗਣਾ ਕਿਉਂਕਿ ਤੂੰ ਆਪ ਮੰਗਤਾ ਹੈ। ਰਾਜੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ, ਚਰਨਾਂ ਤੇ ਡਿੱਗ ਪੈਂਦਾ ਹੈ ਸਾਧੂ ਜਨ ਦੇ, ਮਹਾਪੁਰਸ਼ੋ, ਮੈਨੂੰ ਖਿਮਾ ਕਰ ਦੇਵੋ, ਮੈਂ ਆਪਣੇ ਰਾਜ ਦੇ ਅਹੰਕਾਰ ਦੇ ਵਿੱਚ ਆਪਣੀ ਹੱਦ ਭੁੱਲ ਗਿਆ, ਆਪਣੀ ਸੀਮਾ ਭੁੱਲ ਗਿਆ। ਮੈਂ ਭੁੱਲ ਗਿਆ ਕਿ ਇਹ ਸਭ ਕੁਝ ਮੈਨੂੰ ਉਸ ਪਰਮੇਸ਼ਰ ਨੇ ਬਖਸ਼ਿਸ਼ ਕੀਤਾ ਹੈ। ਕਹਿਣਾ ਮੈਨੂੰ ਇਹ ਚਾਹੀਦਾ ਸੀ ਕਿ ਆਪਾਂ ਉਸ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵੰਡ ਕੇ ਛਕੀਏ, ਤੇ ਮੈਂ ਕਹਿ ਬੈਠਾ ਕਿ ਮੈਥੋਂ ਲੈ ਲਵੋ ਜੋ ਕੁਝ ਲੈਣਾ ਹੈ। ਮਹਾਂਪੁਰਸ਼ੋ, ਆਪ ਜੀਆਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਹੁਣ ਆਪ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਮੈਨੂੰ ਜੋ ਕੁਝ ਮਿਲਿਆ ਹੈ ਉਹ ਆਪਾਂ ਵੰਡ ਕੇ ਛਕੀਏ। ਮੈਂ ਆਪ ਜੀਆਂ ਦੇ ਨਾਲ ਵੰਡਣਾ ਚਾਹੁੰਦਾ ਹਾਂ ਜੋ ਮੈਨੂੰ ਉਸ ਪਰਮੇਸ਼ਰ ਨੇ ਦਿੱਤਾ ਹੈ। ਸਾਧੂ ਜਨ ਮੁਸਕਰਾ ਕੇ ਕਹਿਣ ਲੱਗੇ, ਹਾਂ ਰਾਜਨ, ਹਾਂ, ਜੇ ਤੂੰ ਉਹ ਵੰਡਣਾ ਚਾਹੁੰਦਾ ਹੈ ਜੋ ਤੂੰ ਅੱਗੇ ਲੈ ਕੇ ਆਇਆ ਹੈ, ਇੱਕ ਮੰਗਤਾ ਦੂਸਰੇ ਮੰਗਤੇ ਨਾਲ ਆਪਣਾ ਮਿਲਿਆ ਹੋਇਆ ਸਮਾਨ, ਆਪਣੀ ਮਿਲੀ ਹੋਈ ਦਇਆ ਦ੍ਰਿਸ਼ਟੀ ਦੇ ਨਾਲ ਜੋ ਲੋਕਾਂ ਨੂੰ ਉਸਨੇ ਦਿੱਤਾ ਹੈ, ਉਹ ਦੂਸਰੇ ਮੰਗਤੇ ਦੇ ਨਾਲ ਵੰਡ ਸਕਦਾ ਹੈ। ਇਹ ਭਾਵਨਾ ਹੋਣੀ ਚਾਹੀਦੀ ਹੈ। ਜੇ ਤੂੰ ਆਪਣੇ ਹੱਥਾਂ ਨਾਲ ਕਿਸੇ ਨੂੰ ਦਾਨ ਕਰਦਾ ਹੈ, ਇਸ ਦੇ ਨਾਲ ਅਹੰਕਾਰ ਵ੍ਰਿਤੀ ਹੋ ਜਾਂਦੀ ਹੈ, ਅਗਲੇ ਨੂੰ ਚਿਤਾਉਣਾ ਹੋ ਜਾਂਦਾ ਹੈ ਕਿ ਉਹ ਤੇਰੇ ਤੋਂ ਮੰਗ ਕੇ ਲੈ ਰਿਹਾ ਹੈ। ਨਹੀਂ ਰਾਜਨ, ਜੇ ਦੇਣਾ ਹੈ ਤਾਂ ਉਸ ਨੂੰ ਇਹ ਕਹਿ ਕੇ ਦੇਵੋ, ਭਾਈ ਇਹ ਤੇਰਾ ਹੱਕ ਬਣਦਾ ਹੈ, ਇਹ ਲੈ ਲੈ ਭਾਈ, ਉਸ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਜੋ ਦੇ ਸਕਦਾ ਹਾਂ ਆਪ ਜੀਆਂ ਦਾ, ਇਹ ਲੈ ਲਵੋ ਭਾਈ। ਵੰਡਣਾ ਹੁੰਦਾ ਹੈ ਇਹ ਉਸ ਪਰਮੇਸ਼ਰ ਦੀਆਂ ਦਾਤਾਂ ਨੂੰ। ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਵੰਡ ਕੇ ਛਕਣਾ ਹੈ। ਆਪਣਾ ਜੋ ਕਿਸੇ ਨੂੰ ਆਪਾਂ ਦਾਨ ਕਰ ਰਹੇ ਹੋ, ਆਪਣੀ ਚੀਜ਼ ਨਹੀਂ, ਉਸ ਪਰਮੇਸ਼ਰ ਦੀਆਂ ਦਾਤਾਂ ਨੇ ਭਾਈ। ਉਸ ਦਾਤਾਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਆਪਾਂ ਕਿਸੇ ਨੂੰ ਦੇ ਰਹੇ ਹਾਂ ਤੇ ਉਹ ਆਪਾਂ ਨਹੀਂ ਦੇ ਰਹੇ, ਉਹ ਪਰਮੇਸ਼ਰ ਹੀ ਉਸ ਨੂੰ ਦੇ ਰਿਹਾ ਹੈ। ਰਾਜਨ ਉਸ ਸਾਧੂ ਦੇ ਬਚਨ ਸਰਵਣ ਕਰਕੇ ਰਾਜਾ ਖੁਸ਼ ਹੁੰਦਾ ਹੈ ਤੇ ਆਪਣਾ ਮਨ ਸ਼ੀਤਲ ਠੰਡਾ ਹੋਇਆ ਮਹਿਸੂਸ ਕਰਦਾ ਹੈ ਤੇ ਲੱਖ ਲੱਖ ਧੰਨਵਾਦ ਕਰਦਾ ਹੈ ਸਾਧੂ ਜਨ ਦਾ ਕਿ ਆਪ ਜੀਆਂ ਨੇ ਮੈਨੂੰ ਜੀਵਨ ਦੀ ਅਨਮੋਲ ਸਿੱਖਿਆ ਦਿੱਤੀ ਹੈ। ਸਾਧੂ ਜਨ ਨੂੰ ਕਹਿਣ ਲੱਗਿਆ, ਆਪਣੇ ਨਾਲ ਲੈ ਜਾਂਦਾ ਹੈ, ਸਾਧੂ ਦੀ ਸੇਵਾ ਕਰਦਾ ਹੈ, ਨਵੇਂ ਵਸਤਰ ਦਿੰਦਾ ਹੈ ਤੇ ਪ੍ਰਸ਼ਾਦਾ ਪਾਣੀ ਛਕਾ ਕੇ ਸਾਧੂ ਜਨ ਨੂੰ ਵਿਦਾ ਕਰਦਾ ਹੈ। ਇਸੇ ਤਰ੍ਹਾਂ ਭਾਈ ਆਪਾਂ ਵੀ ਜੇ ਕਿਸੇ ਦੀ ਮਦਦ ਕਰਦੇ ਹਾਂ, ਸਤਿਗੁਰੂ ਮਹਾਰਾਜ ਨੇ ਆਪਾਂ ਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਤੇ ਭਾਈ ਕਦੇ ਜਤਾਇਆ ਨਾ ਕਰੋ।
ਉਹ ਪਰਮੇਸ਼ਰ ਸਦਾ ਦਿਆਲੂ ਹੈ, ਸਦਾ ਦਿਆਲੂ ਹੈ, ਜਰੀਆ ਬਣਾਉਂਦਾ ਹੈ ਕਿਸੇ ਲਈ ਆਪਾਂ ਨੂੰ। ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ, ਸਤਿਗੁਰੂ ਮਹਾਰਾਜ ਤੂੰ ਮੈਨੂੰ ਇੱਥੇ ਰੱਖਿਆ ਹੈ, ਮੈਂ ਕਿਸੇ ਦੇ ਨਾਲ ਤੇਰੀਆਂ ਦਾਤਾਂ ਨੂੰ ਵੰਡ ਸਕਾਂ। ਇਹ ਬੇਨਤੀ ਕਰਿਆ ਕਰੋ ਭਾਈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣ ਭਾਈ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣ ਸਤਿਗੁਰੂ ਮਹਾਰਾਜ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵਿੱਦਿਆ ਦਾ ਦਾਨ, ਲੰਬੀ ਆਰਜਾ, ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦਾ ਅਸ਼ੀਰਵਾਦ ਬਖਸ਼ਿਸ਼ ਕਰਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।